ਰੈਡੀ। ਜ਼ਿੰਦਗੀ ਵਿੱਚ ਖੁਦ ਨੂੰ ਉੱਚਾ ਅਤੇ ਦੂਜਿਆਂ ਨੂੰ ਨੀਵਾਂ ਵਿਖਾਉਣ ਦੀ ਆਦਤ ਤੋਂ ਹਮੇਸ਼ਾ ਗੁਰੇਜ਼ ਕਰੋ ਡੰਡੀ। ਇਹ ਤੁਹਾਡੇ ਵਕਾਰ ਨੂੰ ਢਾਹ ਲਾਉਂਦੀ ਹੈ, ਮਾਣ-ਇੱਜ਼ਤ ਨੂੰ ਘਟਾਉਂਦੀ ਹੈ ਡੰਡੀ। ਜੇ ਤੁਹਾਡੇ ਵਿੱਚ ਇਹ ਆਦਤ ਹੈ ਤਾਂ ਅੱਜ ਹੀ ਇਸ ਦਾ ਖਹਿੜਾ ਛੱਡ ਦਿਓ, ਨਹੀਂ ਤਾਂ ਜ਼ਿੰਦਗੀ ਵਿੱਚ ਅਜਿਹੀ ਖਤਾ ਖਾਵੋਗੇ ਕਿ ਮੁੜ ਸੰਭਲ ਨਹੀਂ ਸਕੋਗੇ ਡੰਡੀ। ਕਹਿੰਦੇ ਹਨ ਕਿ ਕਰ ਭਲਾ ਹੋ ਭਲਾ ਡੰਡੀ। ਹਰ ਵਿਅਕਤੀ ਨੇ ਆਪਣੀ ਕਿਸਮਤ ਦਾ ਖਾਣਾ ਹੈ ਡੰਡੀ। ਜੋ ਤੁਹਾਡੀ ਕਿਸਮਤ ਵਿੱਚ ਹੈ, ਉਹ ਤੁਹਾਨੂੰ ਹਰ ਹਾਲ ਵਿੱਚ ਮਿਲ ਜਾਣਾ ਹੈ, ਬੇਸ਼ੱਕ ਦੇਰ ਨਾਲ ਹੀ ਸਹੀ ਡੰਡੀ। ਦੂਜੇ ਦੀ ਤਰੱਕੀ ਵੇਖ ਕੇ ਸੜੋ ਨਾ, ਸਗੋਂ ਮਿਹਨਤ ਕਰਕੇ ਸਫਲ ਬਣਨ ਦੀ ਕੋਸ਼ਿਸ਼ ਕਰੋ ਡੰਡੀ। ਇਸ ਤਰ੍ਹਾਂ ਸਮਾਜ ਤੁਹਾਡੀ ਵਡਿਆਈ ਕਰੇਗਾ ਡੰਡੀ। ਜੇ ਸੱਚ ਉੱਤੇ ਖੜ੍ਹੋਗੇ ਅਤੇ ਸੱਚ ਉੱਤੇ ਡਟ ਕੇ ਪਹਿਰਾ ਦਿਓਗੇ ਤਾਂ ਸਫਲਤਾ ਉੱਤੇ ਤੁਹਾਨੂੰ ਫ਼ਖ਼ਰ ਹੋਵੇਗਾ ਡੰਡੀ। ਕਿਸੇ ਨੂੰ ਨੀਵਾਂ ਵਿਖਾ ਕੇ ਜਾਂ ਧੋਖੇ ਨਾਲ ਪ੍ਰਾਪਤ ਕੀਤੀ ਕਾਮਯਾਬੀ ਤੁਹਾਨੂੰ ਜ਼ਿੰਦਗੀ ਭਰ ਚੈਨ ਨਾਲ ਸੌਣ ਨਹੀਂ ਦੇਵੇਗੀ ਡੰਡੀ। ਅੰਦਰੋਂ-ਅੰਦਰੀ ਤੁਹਾਨੂੰ ਘੁਣ ਵਾਂਗ ਖਾਂਦੀ ਰਹੇਗੀ ਡੰਡੀ। ਅਜਿਹੀ ਸਫਲਤਾ ਜਾਂ ਕਾਮਯਾਬੀ ਦਾ ਕੀ ਫਾਇਦਾ ਪ੍ਰਸ਼ਨ ਚਿੰਨ੍ਹ ਜੋ ਤੁਹਾਨੂੰ ਪਲ-ਪਲ ਸਤਾਉਂਦੀ ਰਹੇ ਡੰਡੀ। ਹਮੇਸ਼ਾ ਉੱਚੀ ਸੋਚ ਰੱਖੋ ਡੰਡੀ। ਦੂਜਿਆਂ ਬਾਰੇ ਚੰਗਾ ਸੋਚੋ ਡੰਡੀ। ਸਰਬੱਤ ਦਾ ਭਲਾ ਮੰਗੋ ਡੰਡੀ। ਅਕਸਰ ਵੇਖਿਆ ਹੈ ਕਿ ਕੁਝ ਲੋਕ ਆਪਣੇ ਆਪ ਨੂੰ ਚੰਗਾ ਵਿਖਾਉਣ ਵਾਸਤੇ ਦੂਜੇ ਨੂੰ ਨੀਵਾਂ ਵਿਖਾਉਣ ਲਈ ਇੱਕ ਮਿੰਟ ਨਹੀਂ ਲਾਉਂਦੇ ਡੰਡੀ। ਰੈਡੀ। ਅਸਲ ਵਿੱਚ ਅਜਿਹੇ ਬੰਦੇ ਸੁਆਰਥੀ ਹੁੰਦੇ ਹਨ ਡੰਡੀ। ਉਹ ਸਿਰਫ਼ ਆਪਣਾ ਫਾਇਦਾ ਸੋਚਦੇ ਹਨ, ਉਹਨਾਂ ਨੂੰ ਦੂਜਿਆਂ ਨਾਲ ਕੋਈ ਮਤਲਬ ਨਹੀਂ ਡੰਡੀ। ਦੂਜੇ ਦਾ ਨੁਕਸਾਨ ਹੁੰਦਾ ਹੈ, ਹੋਈ ਜਾਵੇ ਡੰਡੀ। ਖੁਦ ਨੂੰ ਵਧੀਆ ਵਿਖਾਉਣ ਲਈ ਦੂਜੇ ਨੂੰ ਨੀਵਾਂ ਕਦੇ ਨਾ ਵਿਖਾਓ ਡੰਡੀ।
ਜੋ ਮਨੁੱਖ ਖ਼ੁਦ ਨੀਵਾਂ ਹੋ ਕੇ ਦੂਜੇ ਨੂੰ ਚੰਗੇ ਹੋਣ ਦਾ ਦਰਜਾ ਦੇਵੇ, ਉਹ ਉੱਚੀ ਸੋਚ ਦਾ ਮਾਲਕ ਹੁੰਦਾ ਹੈ ਡੰਡੀ। ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ ਡੰਡੀ। ਜੋ ਇਨਸਾਨ ਨੀਵਾਂ ਹੋ ਕੇ ਚੱਲਦਾ ਹੈ, ਅਸਲ ਵਿੱਚ ਉਹ ਦਿਆਲੂ ਅਤੇ ਉੱਚੇ ਵਿਚਾਰਾਂ ਦਾ ਧਾਰਨੀ ਹੁੰਦਾ ਹੈ ਡੰਡੀ। ਉਸ ਦੀ ਸੋਚ ਉੱਚੀ-ਸੁੱਚੀ ਹੁੰਦੀ ਹੈ ਡੰਡੀ। ਜਦੋਂ ਅਸੀਂ ਨਿੱਕੇ ਹੁੰਦੇ ਸੀ ਤਾਂ ਪਿੰਡਾਂ ਅਤੇ ਸ਼ਹਿਰਾਂ ਦੇ ਗਲੀ-ਮੁਹੱਲਿਆਂ ਵਿੱਚ ਸਵਖ਼ਤੇ-ਸਵਖ਼ਤੇ ਜੋਗੀ ਆਉਂਦੇ ਸਨ, ਜੋ ਉੱਚੀ ਆਵਾਜ਼ ਵਿੱਚ ਹੇਕ ਲਾ ਕੇ ਗਾਉਂਦੇ ਸਨ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ ਡੰਡੀ। ਉਸ ਵਕਤ ਸਾਨੂੰ ਜੋਗੀ ਵੱਲੋਂ ਗਾਈਆਂ ਜਾਂਦੀਆਂ ਇਹਨਾਂ ਤੁਕਾਂ ਦੇ ਅਰਥਾਂ ਦਾ ਬਹੁਤਾ ਗਿਆਨ ਨਹੀਂ ਹੁੰਦਾ ਸੀ, ਪਰੰਤੂ ਉਸ ਦੇ ਸਹੀ ਅਰਥ ਹੁਣ ਸਮਝ ਆਉਂਦੇ ਹਨ ਕਿ ਨੀਵਾਂ ਹੋ ਕੇ ਬੰਦਾ ਉਹ ਕੁਝ ਹਾਸਿਲ ਕਰ ਸਕਦਾ ਹੈ, ਜੋ ਸ਼ਾਇਦ ਉੱਚਾ ਹੋ ਕੇ ਹਾਸਿਲ ਨਹੀਂ ਕੀਤਾ ਜਾ ਸਕਦਾ ਡੰਡੀ। ਸੋ ਖ਼ੁਦ ਨੂੰ ਉੱਚਾ ਵਿਖਾਉਣ ਦੀ ਥਾਂ ਜੱਗ ਵਿੱਚ ਨੀਵਾਂ ਹੋ ਕੇ ਵਿਚਰਨ ਦੀ ਲੋੜ ਹੈ ਡੰਡੀ। ਇਸ ਨਾਲ ਹਰ ਕੋਈ ਤੁਹਾਡੀ ਤਾਰੀਫ਼ ਕਰੇਗਾ ਡੰਡੀ। ਜ਼ਿੰਦਗੀ ਦਾ ਲੁਤਫ਼ ਉੱਚਾ ਹੋਣ ਵਿੱਚ ਨਹੀਂ, ਸਗੋਂ ਨੀਵਾਂ ਹੋ ਕੇ ਚੱਲਣ ਵਿੱਚ ਹੈ ਡੰਡੀ। ਨੀਵਾਂ ਹੋ ਕੇ।